ਇੰਡੀਆ ਤੇ ਪਾਕਿਸਤਾਨ ਦੀ ਲੜਾਈ 'ਚ ਅੱਜ ਆਮ ਲੋਕਾਂ ਦੀ ਮੌਤ ਹੋ ਰਹੀ ਆ, ਭਾਵੇਂ ਇੰਡੀਆ ਹੋਵੇ ਚਾਹੇ ਪਾਕਿਸਤਾਨ ਹੋਵੇ, ਆਮ ਲੋਕ ਨੇ ਜਿਹੜੇ ਉਹ ਮਰਦੇ ਨੇ ਇਸ ਬੰਬਾਂ ਦੀ ਲਪੇਟ 'ਚ ਆ ਕੇ। ਪਰ ਦੋਨੇ ਮੁਲਕਾਂ ਕੋਲ ਹੀ ਪਰਮਾਣੂ ਬੰਬ ਆ। ਹੁਣ ਅੱਗ ਤੇ ਤੇਲ ਪਾਉਣ ਦਾ ਕੰਮ ਕਰਦਾ ਮੀਡੀਆ ਇੰਡੀਆ ਦਾ ਤੇ ਪਾਕਿਸਤਾਨ ਦਾ, ਦੋਨੇ ਪਾਸੇ ਝੂਠ ਬੋਲਿਆ ਜਾ ਰਿਹਾ ਸੀ, ਇਹ ਕਰਤਾ ਉਹ ਕਰਤਾ, ਇਸ ਤਰ੍ਹਾਂ ਦੀਆਂ ਗੱਲਾਂ ਕਰੀਆਂ ਜਾਂਦੀਆਂ ਨੇ, ਜਿਹਦੇ ਨਾਲ ਲੋਕਾਂ ਦੇ ਵਿੱਚ ਰੋਸਾ ਵੱਧ ਰਿਹਾ ਦੋਨੇ ਪਾਸੇ। ਪਰ ਇਹ ਕੰਮ ਨਹੀਂ ਕਰਨਾ ਚਾਹੀਦਾ ਮੀਡੀਆ ਨੂੰ। ਮੀਡੀਆ ਦਾ ਕੰਮ ਆ ਲੋਕਾਂ ਨੂੰ ਸਹੀ ਜਾਣਕਾਰੀ ਦੇਣੀ, ਲੋਕਾਂ ਨੂੰ ਝੂਠ ਕੋਲੋਂ ਬਚਾਉਣਾ ਕਿ ਭਾਈ ਇਸ ਗੱਲ ਦੇ ਵਿੱਚ ਨਾ ਆਵੋ, ਇਹ ਝੂਠ ਆ। ਪਰ ਅੱਜ ਮੀਡੀਆ ਹੀ ਝੂਠ ਨੂੰ ਫੈਲਾ ਰਿਹਾ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ, ਅੱਗ ਦੇ ਉੱਤੇ ਤੇਲ ਪਾ ਰਿਹਾ ਮੀਡੀਆ। ਜਿਹੜੇ ਇੰਡੀਆ ਦੇ ਪੋਲੀਟੀਕਲ ਲੀਡਰ ਨੇ ਚਾਹੇ ਪਾਕਿਸਤਾਨ ਦੇ ਪੋਲੀਟੀਕਲ ਲੀਡਰ ਨੇ, ਇਹ ਦੋਨੇ ਹੀ ਗੁੰਡੇ ਨੇ, ਬਹੁਤ ਵੱਡੇ ਗੁੰਡੇ ਨੇ। ਇਹ ਗੁੰਡੇ ਨਾ ਤਾਂ ਰੱਬ ਨੂੰ ਮੰਨਦੇ ਨੇ, ਇਹ ਗੁੰਡੇ ਨਾ ਕਾਨੂੰਨ ਨੂੰ ਮੰਨਦੇ ਨੇ। ਇੰਡੀਆ ਵਾਲੇ ਗੁੰਡੇ ਪੋਲੀਟੀਕਲ ਲੀਡਰ ਵੀ ਕਾਨੂੰਨ ਨੂੰ ਨਹੀਂ ਮੰਨਦੇ, ਪਾਕਿਸਤਾਨ ਵਾਲੇ ਲੀਡਰ ਗੁੰਡੇ ਉਹ ਵੀ ਕਾਨੂੰਨ ਨੂੰ ਨਹੀਂ ਮੰਨਦੇ। ਹੁਣ ਅਲੱਗ-ਅਲੱਗ ਮੁਲਕਾਂ ਕੋਲੇ ਤੁਰੇ ਫਿਰਦੇ ਨੇ, ਕੀ ਕਰਦੇ ਨੇ ਉਹਨਾਂ ਕੋਲੇ ਜਾ ਕੇ ਅਲੱਗ-ਅਲੱਗ ਮੁਲਕਾਂ ਦੇ ਮੀਡੀਆ ਕੋਲੇ ਦੱਸਦੇ ਨੇ, ਇਹਨਾਂ ਦੇ ਜਿਹੜੇ ਬਾਹਰ ਬੈਠੇ ਕੌਂਸਲੇਟ ਨੇ ਜੀ ਸਾਡੇ ਐਂ ਹੋ ਗਿਆ, ਇਹਨਾਂ ਨੇ ਆਹ ਕਰਤਾ, ਉਹਨਾਂ ਨੇ ਇਹ ਕਰਤਾ। ਭਾਈ ਕਿਸੇ ਮੁਲਕ ਨੇ ਤੁਹਾਡੀ ਬਾਂਹ ਨਹੀਂ ਫੜਨੀ। ਤੁਸੀਂ ਦੇਖੋ ਗਾਜ਼ਾ ਦੇ ਵਿੱਚ ਕਿੰਨਾ ਕਤਲੇਆਮ ਹੋਇਆ, ਕਿਸੇ ਨੇ ਕੀ ਕਰ ਲਿਆ? ਯੂਕਰੇਨ ਦੇ ਵਿੱਚ ਰਸੀਆ ਨੇ ਕਿੰਨਾ ਕਤਲੇਆਮ ਕੀਤਾ, ਕਿਸੇ ਨੇ ਕੀ ਕਰ ਲਿਆ? ਹੋਈ ਜਾ ਰਿਹਾ। ਕੋਈ ਮੁਲਕ ਕਿਸੇ ਦੀ ਬਾਂਹ ਨਹੀਂ ਫੜਦਾ ਹੁੰਦਾ। ਪਰ ਜਦੋਂ ਸਾਡੇ ਮੁਲਕਾਂ ਦੇ ਪੋਲੀਟੀਕਲ ਲੀਡਰ ਹੀ ਗੁੰਡੇ ਨੇ, ਭਾਵੇਂ ਇੰਡੀਆ ਹੋਵੇ ਭਾਵੇਂ ਪਾਕਿਸਤਾਨ ਹੋਵੇ, ਦੋਨੇ ਗੁੰਡੇ ਨੇ, ਮਸਟੰਡੇ ਨੇ, ਆਪਣੇ ਲੋਕਾਂ ਨੂੰ ਹੀ ਮਰਵਾਈ ਜਾਂਦੇ ਨੇ। ਇਹ ਗੁੰਡੇ ਨੇ ਗੁੰਡੇ, ਇਹ ਇਨਸਾਨ ਨਹੀਂ ਹੈਗੇ। ਕਿਉਂਕਿ ਨਰਿੰਦਰ ਮੋਦੀ ਨੇ ਗੁਜਰਾਤ ਦੇ ਵਿੱਚ ਕਿੰਨਾ ਕਤਲੇਆਮ ਕੀਤਾ। ਜਦੋਂ ਦਾ ਨਰਿੰਦਰ ਮੋਦੀ ਦਾ ਰਾਜ ਆਇਆ, ਨਰਿੰਦਰ ਮੋਦੀ ਆਇਆ ਸੱਤਾ ਦੇ ਵਿੱਚ, ਨਰਕ ਬਣਾ ਕੇ ਰੱਖ ਦਿੱਤਾ ਇੰਡੀਆ ਦਾ ਨਰਕ। ਤੁਸੀਂ 2014 ਤੋਂ ਪਹਿਲਾਂ ਦੇ ਹਾਲਾਤ ਦੇਖੋ ਕਿੰਨੇ ਵਧੀਆ ਹੁੰਦੇ ਸੀ। 2014 ਤੋਂ ਬਾਅਦ ਹਾਲਾਤ ਵਿਗੜਦੇ ਹੀ ਚਲੇ ਗਏ, ਵਿਗੜਦੇ ਹੀ ਚਲੇ ਗਏ। ਅੱਜ ਭੁੱਖਮਰੀ ਪਈ ਪਈ ਆ, ਕਿੰਨੇ ਲੋਕ ਨੇ ਜਿਹੜੇ ਭੁੱਖ ਨਾਲ ਮਰਦੇ ਨੇ ਭਾਰਤ ਦੇ ਵਿੱਚ, ਇੰਡੀਆ 'ਚ, ਕਿੰਨੇ ਲੋਕ ਨੇ ਜਿਹੜੇ ਪਾਕਿਸਤਾਨ 'ਚ ਭੁੱਖ ਨਾਲ ਮਰਦੇ ਨੇ। ਲੋਕ ਤਾਂ ਭੁੱਖ ਨਾਲ ਮਰਦੇ ਨੇ, ਉੱਤੋਂ ਦੀ ਹੁਣ ਇਹ ਬੰਬਾਂ ਨਾਲ ਮਾਰਨ ਲੱਗੇ ਨੇ।
ਹੁਣ ਜਿਹੜੇ ਮੀਡੀਆ ਦੇ ਹਾਲਾਤ ਨੇ, ਜਿਹੜੇ ਹਿਸਾਬ ਦੇ ਨਾਲ ਮੀਡੀਆ ਅੱਗ ਲਾਉਂਦਾ, ਉਹ ਹਿਸਾਬ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪਰਮਾਣੂ ਵੀ ਚੱਲ ਸਕਦਾ, ਕਿਉਂਕਿ ਕਹਿੰਦੇ ਨੇ ਮੀਡੀਆ ਵਾਲੇ ਕਿ ਜੀ ਪਾਕਿਸਤਾਨ ਕੋਲੇ ਤਾਂ ਥੋੜੇ ਦਿਨ ਦੀ ਸਮਾਨ ਆ ਲੜਾਈ ਦਾ, ਵੀ ਥੋੜੇ ਦਿਨਾਂ 'ਚ ਹੀ ਖਤਮ ਹੋ ਜਾਏਗਾ। ਭਾਈ, ਜੇ ਪਾਕਿਸਤਾਨ ਖਤਮ ਹੋਏਗਾ, ਉਹ ਐਵੇਂ ਥੋੜੋ ਖਤਮ ਹੋ ਜਾਏਗਾ, ਖਤਮ ਹੁੰਦਾ ਹੁੰਦਾ ਸਾਰਿਆਂ ਨੂੰ ਖਤਮ ਕਰ ਜਾਏਗਾ, ਕਿਉਂਕਿ ਜੇ ਉਹਨਾਂ ਨੇ ਪਰਮਾਣੂ ਚਲਾ ਦਿੱਤਾ, ਕੌਣ ਬਚੇਗਾ ਬਈ? ਕੌਣ ਬਚੇਗਾ? ਨਕਸ਼ਾ ਹੀ ਰਹਿ ਜਾਏਗਾ ਕੱਲਾ ਕਿ ਇੱਥੇ ਭਾਰਤ ਪਾਕਿਸਤਾਨ ਹੁੰਦਾ ਸੀ। ਕੁਛ ਵੀ ਨਹੀਂ ਬਚਣਾ, ਸਭ ਕੁਝ ਨਾ ਖਤਮ ਹੋ ਜਾਏਗਾ। ਇੱਧਰ ਨੂੰ ਕਿਉਂ ਨਹੀਂ ਸੋਚਿਆ ਜਾ ਰਿਹਾ? ਕਿਉਂ ਅੱਗ ਲਾ ਰਹੇ ਹੋ ਮੀਡੀਆ ਵਾਲਿਓ? ਕਿਉਂ ਝੂਠ ਬੋਲੀ ਜਾ ਰਹੇ ਹੋ, ਬਕੀ ਜਾ ਰਹੇ ਹੋ, ਬਕੀ ਜਾ ਰਹੇ ਹੋ? ਇੰਨਾ ਝੂਠ, ਇੰਨਾ ਝੂਠ, ਥੁੱਕ ਸਿੱਟੀ ਜਾਂਦੇ ਹੋ ਆਪਣੀ TRP ਬਣਾਉਣ ਦੇ ਲਈ। ਇਹ ਕਰਤਾ, ਉਹ ਕਰਤਾ। ਰੱਬ ਨੂੰ ਜਾਨ ਦੇਣੀ ਆ। ਤੁਸੀਂ ਤਾਂ ਇਨਸਾਨ ਹੋ ਕੇ ਇਨਸਾਨੀਅਤ ਨੂੰ ਭੁੱਲ ਚੁੱਕੇ ਹੋ। ਜੇ ਪਾਕਿਸਤਾਨ ਦੇ ਮਰਦੇ ਨੇ, ਉਹ ਵੀ ਇਨਸਾਨ ਨੇ, ਜੇ ਇੰਡੀਆ 'ਚ ਮਰਦੇ ਨੇ, ਉਹ ਵੀ ਇਨਸਾਨ ਨੇ। ਕਦੇ ਕਿਸੇ ਦੀ ਜਾਤ ਨਹੀਂ ਮਰਦੀ, ਕਿਉਂਕਿ ਜਾਤਾਂ ਇੱਥੇ ਹੀ ਬਣਾਈਆਂ ਜਾਂਦੀਆਂ ਨੇ, ਪਰ ਸਾਰੇ ਹੀ ਇਨਸਾਨ ਆ। ਕਿਉਂ ਇਨਸਾਨੀਅਤ ਦਾ ਕਤਲੇਆਮ ਕਰਾਉਂਦੇ ਹੋ ਪਾਪੀਓ? ਰੱਬ ਕੋਲੋਂ ਡਰੋ, ਪ੍ਰਮਾਤਮਾ ਤੋਂ ਡਰੋ। ਕਿਉਂ ਤੁਸੀਂ ਇੱਕ ਰਾਖਸ਼ ਬਣ ਗਏ ਹੋ? ਪਰ ਲੋਕੋ, ਇਹ ਗੁੰਡੇ ਪੋਲੀਟੀਕਲ ਲੀਡਰਾਂ ਤੋਂ ਤੇ ਗੁੰਡੇ ਪੋਲੀਟੀਕਲ TV ਚੈਨਲਾਂ ਕੋਲੋਂ ਬਚ ਕੇ ਰਹੋ। ਝੂਠੀਆਂ ਖਬਰਾਂ ਲਿਆ ਲਿਆ ਕੇ ਬਕਵਾਸ ਕਰਦੇ ਰਹਿੰਦੇ ਨੇ, ਇਧਰੋਂ ਉਧਰੋਂ ਚੱਕ ਚੁੱਕ ਕੇ ਇਹ ਕਰਤਾ, ਉਹ ਕਰਤਾ। ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਵੋ, ਆਪਣੇ ਆਪ ਨੂੰ ਬਚਾ ਕੇ ਰੱਖੋ। ਇਹ ਦੋਨੇ ਹੀ ਗੁੰਡੇ ਨੇ। ਅੱਜ ਭਾਰਤ ਦਾ ਮੀਡੀਆ ਵੀ ਗੁੰਡਾ ਤੇ ਪੋਲੀਟੀਕਲ ਲੀਡਰ ਵੀ ਗੁੰਡੇ ਨੇ। ਇਹ ਗੁੰਡੇ ਹੁਣ ਕਿੰਨੇ ਕੁ ਲੋਕਾਂ ਦੀ ਜਾਨ ਲੈਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।